ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੇਜਰੀਵਾਲ ਦੀ ਦਿੱਲੀ 'ਚ ਹਾਰ, ਬਾਈ ਸਿਰਫ ਐਮਐਲਏ ਜਿੱਤੇ ਨੇ ਤੇ ਉਸ ਤੋਂ ਬਾਅਦ ਜਿਹੜਾ ਸਾਰੇ ਬਸ ਆਤਿਸ਼ੀ ਤੋਂ ਬਿਨਾਂ ਵੱਡੇ ਚਿਹਰੇ ਤਿੰਨ ਮੈਂਬਰ ਗੋਪਾਲ ਰਾਏ ਤੇ ਹੋਰ ਤਿੰਨ ਜਿੱਤੇ ਨੇ, ਬਾਕੀ ਤਾਂ ਸਾਰੇ ਹਾਰ ਗਏ। ਔਰ ਇਸ ਹਾਰ ਤੋਂ ਬਾਅਦ ਹੁਣ ਉੱਥੇ ਮੰਥਨ ਹੋ ਰਿਹਾ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ ਮੀਡੀਆ 'ਚ, ਤਾਂ ਤੁਹਾਨੂੰ ਪਤਾ ਬਹੁਤ ਕੁਝ ਚੱਲਦਾ। ਉਹ ਕੱਲ੍ਹ ਮੈਂ ਇੱਕ ਦੇਖ ਰਿਹਾ ਸੀ, ਕੋਈ ਚੈਨਲ ਤਾਂ ਇਹ ਵੀ ਕਹੀ ਜਾਂਦਾ ਕਿ ਆਤਿਸ਼ੀ ਸਿੰਘ ਨੂੰ ਅਪਰੋਚ ਕੀਤਾ ਵੀ ਤੂੰ ਆ ਜਾ ਸਾਡੇ ਨਾਲ, ਤੈਨੂੰ ਡਿਪਟੀ ਸੀਐਮ ਬਣਾਵਾਂਗੇ, ਬਸ ਸੱਤ ਅੱਠ ਬੰਦੇ ਲੈ ਕੇ ਆ ਜਾ। ਤੇ ਪੈਸਾ ਤਾਂ ਬਹੁਤ ਹੈ, ਇਹ ਇਸ ਮਾਮਲੇ 'ਚ ਮਾਹਰ ਵੀ ਹੈ ਭਾਰਤੀ ਜਨਤਾ ਪਾਰਟੀ, ਹੋ ਵੀ ਕੁਛ ਕੁਛ ਵੀ ਹੋ ਸਕਦਾ ਇਸ ਮਾਮਲੇ 'ਚ। ਲੇਕਿਨ ਆਮ ਤੌਰ 'ਤੇ ਇਸ ਤਰ੍ਹਾਂ ਜਿਹੜਾ ਹੈ ਕਿਹਾ ਜਾਂਦਾ ਕਿ ਕੇਜਰੀਵਾਲ ਦੀ ਪਾਰਟੀ 'ਚ ਇਹੋ ਜਿਹਾ ਕੁਛ ਨਹੀਂ ਹੁੰਦਾ, ਵੈਸੇ ਤਾਂ ਇਹ ਇੰਡੀਆ ਹੈ, ਇਹ 'ਚ ਤਾਂ ਬੜਾ ਕੁਛ ਹੋ ਸਕਦਾ। ਤਾਂ ਸਿਆਸਤ ਅੱਜ ਕੱਲ੍ਹ ਤਾਂ ਕੁਰਸੀ ਦੀ ਸਿਆਸਤ ਹੈ ਨਾ, ਵਿਚਾਰਧਾਰਾ ਤਾਂ ਕਿਤੇ ਵੀ ਨਹੀਂ। ਵਿਚਾਰਧਾਰਾ ਤਾਂ ਆਮ ਆਦਮੀ ਪਾਰਟੀ ਦੀ ਵੀ ਕਿਹੜੀ ਹੈ, ਸਗੋਂ ਜਿਹੜੀ ਵਿਚਾਰਧਾਰਾ ਮਾੜੀ ਮੋਟੀ ਸੀ ਉਹ ਵੀ ਖਤਮ ਕਰਤੀ ਕੇਜਰੀਵਾਲ ਨੇ। ਆਹ ਗਰੰਟੀਆਂ ਦੀਆਂ ਗੱਲਾਂ ਜਿਹੀਆਂ ਕਰਕੇ ਮੁਫਤ ਖੋਰੇ ਬਣਾਤੇ ਸਾਡੇ ਜਿਹੜੇ ਵੋਟਰ ਹੈ, ਉਹਨਾਂ ਦੀ ਤਾਂ ਬੋਲੀ ਓ ਲਾਤੀ ਨਾ। ਸ਼ੁਰੂਆਤ ਤਾਂ ਕੇਜਰੀਵਾਲ ਨੇ ਕੀਤੀ ਸੀ, ਉਦੋਂ ਬਾਅਦ ਤਾਂ ਚੱਲ ਭਾਈ ਚੱਲ, ਫਿਰ ਤਾਂ ਕੋਈ ਇਹ ਇੱਕੀ ਪਹਿਲਾਂ ਹਜ਼ਾਰ, ਫਿਰ ਇੱਕੀ ਸੌ ਅਤੇ ਹੁਣ ਪੱਚੀ ਸੌ 'ਤੇ ਚਲੀ ਗਈ ਬੋਲੀ। ਅਗਲੀ ਇਲੈਕਸ਼ਨ 'ਚ ਦੇਖਿਓ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਚਲੀ ਜਾਊਗੀ। ਫਿਰ ਔਰਤਾਂ ਨੂੰ ਵੀ, ਨੌ ਬੇਰੁਜ਼ਗਾਰਾਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਸਾਰਾ ਕੁਛ। ਅਤੇ ਫਿਰ ਕਿੱਥੇ ਵਿਚਾਰਧਾਰਾ? ਵਿਚਾਰਧਾਰਾ ਤਾਂ ਖਤਮ ਹੀ ਕਰਤੀ ਨਾ ਆਮ ਆਦਮੀ ਪਾਰਟੀ ਦੀ ਕੋਈ ਵਿਚਾਰਧਾਰਾ, ਨਾ ਇਹਨਾਂ ਦੇ ਕਿਸੇ ਹੋਰ ਦੀ ਰਹਿਣ ਦਿੱਤੀ। ਇਹ ਵੀ ਚੱਲ ਰਿਹਾ। ਮੈਂ ਪਰ ਅੱਜ ਦੀ ਵੀਡੀਓ ਇਹ ਥੋੜ੍ਹੀ ਪਾ ਰਿਹਾ, ਮੈਂ ਤਾਂ ਗੱਲ ਇਹ ਕਰਨੀ ਚਾਹੁੰਦਾ ਕਿ ਬੜੀ ਜ਼ਿਆਦਾ ਤਿੱਖੀ ਬਿਆਨਬਾਜ਼ੀ ਹੋ ਰਹੀ ਹੈ ਪੰਜਾਬ ਦੇ ਵਿੱਚ ਜਦੋਂ ਦੇ ਆਮ ਆਦਮੀ ਪਾਰਟੀ ਦਿੱਲੀ 'ਚ ਹਾਰੀ ਹੈ, ਔਰ ਜਿਹੜੇ ਵਿਰੋਧੀ ਨੇ ਲਗਾਤਾਰ ਨਿਸ਼ਾਨੇ ਲਾ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਕਹਿੰਦਾ ਮੱਧਗਾਨੀ ਚੋਣਾਂ ਹੋਣਗੀਆਂ, ਕੋਈ ਕਹੀ ਜਾਂਦਾ ਜੀ ਇਹ ਤਾਂ ਭਗਵੰਤ ਮਾਨ ਦੀ ਤਾਂ ਅਮਿਤ ਸ਼ਾਹ ਨਾਲ ਜਿਹੜੀ ਇਹ ਸਿੱਧੀ ਸਾਂਝ ਗਾਂਠ ਹੈ, ਇਹ ਤਾਂ ਤੁਸੀਂ ਦੇਖਿਓ ਅਗਲਾ ਏਕਨਾਥ ਸ਼ਿੰਦੇ ਬਣੂਗਾ ਔਰ ਸਰਕਾਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਮਦਦ ਨਾਲ ਚਲਾਊਗਾ ਔਰ ਪਾਰਟੀ ਦੋ ਫਾੜ ਹੋ ਜੂ। ਅਤੇ ਕੋਈ ਇਹ ਕਹਿ ਰਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਅਤੇ ਇਹ ਤਾਂ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਹੀ ਬਣ ਜਾਣਾ, ਹੁਣ ਦਖਲਅੰਦਾਜ਼ੀ ਬਹੁਤ ਵੱਧ ਜਾਣੀ ਹੈ ਦਿੱਲੀ ਦੀ, ਹੁਣ ਉੱਧਰੋਂ ਵਿਹਲੇ ਹੋ ਗਏ, ਚਲੋ ਇੱਧਰ ਹੀ ਰੁਜ਼ਗਾਰ ਮਿਲ ਜੂਗਾ। ਤਾਂ ਕੋਈ ਤਾਂ ਇੱਥੇ ਤੱਕ ਚੁਟਕਲੇ ਬਣ ਗਏ ਕਿ ਹੁਣ ਕੇਜਰੀਵਾਲ ਨੇ ਪੰਜਾਬ ਦੇ ਜਹਾਜ਼ ਦੀ ਰੇਲ ਬਣਾ ਦੇਣੀ ਹੈ ਜਿਸ ਤਰੀਕੇ ਨਾਲ ਚੱਲ ਰਿਹਾ। ਅਤੇ ਤੁਸੀਂ ਦੇਖਦੇ ਜਾਓ ਦਖਲਅੰਦਾਜ਼ੀ ਇੰਨੀ ਵੱਧ ਜਾਣੀ ਹੈ ਪੰਜਾਬ ਦੇ ਵਿੱਚ। ਲੋਕ ਪਹਿਲਾਂ ਹੀ ਦਿੱਲੀ ਦੇ ਦਖਲਅੰਦਾਜ਼ੀ ਤੋਂ ਦੁਖੀ ਨੇ, ਦਿੱਲੀ ਨਾਲ ਤਾਂ ਵੈਸੇ ਹੀ ਪੰਜਾਬੀਆਂ ਦੀ ਕਦੇ ਵੀ ਬਣੀ ਬਣੀ ਨਹੀਂ ਹੈ। ਤੋ ਇਹ ਸਾਰਾ ਕੁਛ ਇਹ ਸੋਸ਼ਲ ਮੀਡੀਆ ਭਰਿਆ ਪਿਆ ਇਹਨਾਂ ਸਾਰੀਆਂ ਗੱਲਾਂ 'ਤੇ। ਇਹਦੇ ਵਿੱਚ ਹੁਣ ਇੱਕ ਨਵੀਂ ਗੱਲ ਆਈ ਸੀ ਕਿ ਜੀ ਕੇਜਰੀਵਾਲ ਨੇ ਸਾਰੇ ਜਿਹੜੇ ਐਮ ਐਲ ਏ ਪੰਜਾਬ ਦੇ ਤਰਾਨਵੇਂ ਨੇ ਇਹ ਸਾਰੇ ਦੇ ਸਾਰੇ ਬੁਲਾ ਲਏ ਸਮੇਤ ਭਗਵੰਤ ਮਾਨ। ਪਹਿਲਾਂ ਤਾਂ ਇਹ ਚੱਲਿਆ ਜੀ ਉੱਥੇ ਮੈਂ ਐਮ ਐਲ ਏ ਕਹਿਣਗੇ ਵੀ ਤੁਸੀਂ ਕੇਜਰੀਵਾਲ ਮੁੱਖ ਮੰਤਰੀ ਬਣੋ। ਮੈਂ ਉਦੋਂ ਵੀ ਕਿਹਾ ਸੀ ਵੀ ਇਹੋ ਜਿਹਾ ਕੁਛ ਨਹੀਂ ਹੋਣਾ, ਅਤੇ ਨਹੀਂ ਹੋਇਆ। ਅਤੇ ਅੱਜ ਮੀਟਿੰਗ ਗਏ ਸਾਰੇ ਇਕੱਠੇ ਹੋ ਕੇ। ਮੈਂ ਦੇਖ ਰਿਹਾ ਸੀ ਭਗਵੰਤ ਮਾਨ ਦੀ ਗੱਡੀਆਂ ਦਾ ਕਾਫਲਾ ਜਾ ਰਿਹਾ ਹੈ, ਕੋਈ ਮੰਤਰੀਆਂ ਦੇ ਨਾਲ ਕੋਈ ਸਕਿਉਰਟੀ ਜਾ ਰਹੀ ਹੈ, ਇਕੱਲੇ ਇਕੱਲੇ ਐਮ ਐਲ ਏ ਨੇ ਸਰਕਾਰੀ ਗੱਡੀ 'ਚ ਆਪਦੀ 'ਚ ਇਨੋਵਾ ਦੇ ਵਿੱਚ ਪੰਜ ਚਾਰ ਬੰਦੇ ਉਹਦੇ ਨਾਲ, ਨਾਲ ਉਹਦੇ ਗਨਮੈਨ ਸਭ ਪਹੁੰਚ ਗਏ। ਜਾਣੀ ਤਰਾਨਵੇਂ ਥੋੜ੍ਹੀ ਬੁਲਾਏ ਨੇ, ਪੰਜ ਸੱਤ ਸੌ ਬੰਦਾ ਗਿਆ ਅਤੇ ਉੱਥੇ ਜਾ ਕੇ ਨਿਕਲਿਆ ਕੀ, ਇਹ ਵੀ ਤਾਂ ਦੇਖਣ ਵਾਲੀ ਗੱਲ ਹੈ। ਅਸੀਂ ਤਾਂ ਉਦੋਂ ਵੀ ਗੱਲ ਕਹੀ ਸੀ ਕਿ ਪੰਜਾਬ 'ਤੇ ਸਭ ਥੋੜ੍ਹਾ ਤਰਸ ਕਰੋ ਕੇਜਰੀਵਾਲ ਸਾਹਿਬ, ਹੁਣ ਬਹੁਤ ਹੋ ਗਿਆ, ਪੰਜਾਬ ਕੋਲ ਪੈਸਾ ਕਿੱਥੇ ਹੈ? ਇਹੋ ਜਿਹੀਆਂ ਗੱਲਾਂ 'ਚ ਬੁਲਾ ਕੇ ਕੀ ਕਰਨਾ ਸੀ? ਤਾਂ ਬੁਲਾ ਕੇ ਉਹਨਾਂ ਨੇ ਜੀ ਕੇਜਰੀਵਾਲ ਸਾਹਿਬ ਨੇ ਇਹ ਕਿਹਾ ਕਿ ਤੀਹ ਮਿੰਟ ਭਾਸ਼ਣ ਦਿੱਤਾ ਸਾਰਾ, ਕਿਸੇ ਦੀ ਸੁਣੀ ਨਹੀਂ, ਕੁਛ ਨਹੀਂ ਕੀਤਾ, ਧੰਨਵਾਦ ਕੀਤਾ ਅਤੇ ਕਿਹਾ ਤੁਸੀਂ ਲੋਕਾਂ ਦੇ ਮੁੱਦੇ ਪਛਾਣੋ, ਮੁੱਦਿਆਂ ਲਈ ਲੜੋ ਅਤੇ ਲੋਕਾਂ ਦੇ ਵਿੱਚ ਜਾਓ। ਇਹ ਗੱਲ ਆ। ਜਿਹੜਾ ਜਿਹੜੇ ਤਿੰਨੇ ਗੱਲਾਂ ਜੇ ਸੁਖਪਾਲ ਖਹਿਰਾ ਨੂੰ WhatsApp 'ਤੇ ਲਾਇਆ ਜਾ ਸਕਦਾ ਵਿਰੋਧੀ ਧਿਰ ਦੇ ਨੇਤਾ ਤੋਂ, ਇਹ ਤਾਂ ਤੁਸੀਂ WhatsApp 'ਤੇ ਵੀ ਦੇ ਸਕਦੇ ਹੋ। ਸਾਰੀ ਜਿਹੜੇ ਆਹ ਜਿਹੜੇ ਤਿੰਨ ਮੰਤਰ ਦਿੱਤੇ ਨੇ ਤਾਂ ਕਿਵੇਂ ਦਿੱਤਾ ਜਾ ਸਕਦਾ? ਕਿਉਂ ਪੰਜਾਬ ਦਾ ਪੈਸਾ ਖਰਾਬ ਕੀਤਾ? ਕਿਉਂ ਪੰਜਾਬ ਦੇ ਇੱਕ ਦਿਨ ਡੇਢ ਦਿਨ ਖਰਾਬ ਕਰਤਾ ਪੰਜਾਬ ਦੇ ਐਮ ਐਲ ਏ ਦਾ, ਜਿਹੜਾ ਲੋਕਾਂ 'ਚ ਜਾਂਦੇ ਹੋ? ਅਤੇ ਇਹ ਕਿਸ ਕਿਸਮ ਦਾ ਮੈਚ? ਅਸਲ ਦੇ ਵਿੱਚ ਇਹ ਮੰਤਰ ਮੰਤਰ ਨਹੀਂ ਸੀ ਕੋਈ ਦੇਣਾ, ਨਾ ਹੀ ਕੋਈ ਉਹਨਾਂ ਦੇ ਇਹ ਇਸ ਤਰ੍ਹਾਂ ਦੀ ਇੱਛਾ ਸੀ। ਇਹ ਤਾਂ ਕਦੇ ਵੀ ਕਹੀ ਜਾ ਸਕਦੀ ਹੈ। ਇਹ ਤਾਂ ਹਰ ਰੋਜ਼ ਹੀ ਕਹਿੰਦੇ ਨੇ ਵੀ ਲੋਕਾਂ ਦੇ ਕੰਮ ਕਰੋ, ਕੋਈ ਨਵੀਂ ਗੱਲ ਦੱਸੀ ਹੈ, ਕੋਈ ਨਵਾਂ ਮੰਤਰ ਦਿੱਤਾ। ਅਸਲ ਦੇ ਵਿੱਚ ਗੱਲ ਇਹ ਨਹੀਂ ਸੀ। ਗੱਲ ਤਾਂ ਇਹ ਸੀ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਤੀਹ ਬੰਦੇ ਸਾਡੇ ਸੰਪਰਕ 'ਚ ਨੇ, ਕੋਈ ਕਹੀ ਜਾ ਰਿਹਾ ਸੀ ਕਿ ਬੱਤੀ ਨੇ, ਕੋਈ ਜਦੋਂ ਤੁਸੀਂ ਗੱਲਾਂ ਦਾ ਕੜਾਹ ਬਣਾਉਣਾ ਜੋ ਮਰਜ਼ੀ ਬਣਾਈ ਚੱਲੋ। ਅਤੇ ਲੇਕਿਨ ਇਹ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਸੀ ਕੇਜਰੀਵਾਲ ਕਿ ਨਹੀਂ, ਹਾਲੇ ਵੀ ਮੇਰਾ ਹੁਕਮ ਚੱਲਦਾ, ਚਾਹੇ ਮੈਂ ਐਮ ਐਲ ਏ ਵੀ ਨਹੀਂ, ਮੁੱਖ ਮੰਤਰੀ ਤਾਂ ਚਲੋ ਗਿਆ, ਲੇਕਿਨ ਮੈਂ ਤੁਹਾਨੂੰ ਇੱਥੇ ਬੁਲਾਉਣਾ। ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਸੰਕੇਤ ਦੇਣਾ ਸੀ, ਦੁਨੀਆ 'ਚ ਮੈਸੇਜ ਦੇਣਾ ਸੀ ਮੀਡੀਆ ਰਾਹੀਂ ਕਿ ਦੇਖ ਲਓ ਸਾਰੇ ਆ ਗਏ ਨਾ ਇੱਥੇ, ਸਾਰੇ ਸਾਡੇ ਨਾਲ ਨੇ, ਕੋਈ ਨਹੀਂ ਟੁੱਟ ਰਿਹਾ। ਇਸ ਕਿਸਮ ਦੀ ਗੱਲ ਕੀਤੀ ਸੀ। ਵੈਸੇ ਆਉਣ ਜਾਣ ਨਾਲ ਨਹੀਂ ਟੁੱਟਣ ਦਾ ਪਤਾ ਕੀ ਹੈ, ਦਿਨ 'ਚ ਲੋਕ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਬਦਲਦੇ ਦੇਖੇ ਨੇ, ਇਸ ਤਰ੍ਹਾਂ ਦੀ ਗੱਲ ਨਹੀਂ। ਪਰ ਹੁਣ ਹਾਰ ਤੋਂ ਬਾਅਦ ਸੱਚਮੁੱਚ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ 'ਚ ਘੁਸਰ ਮੁਸਰ ਦਾ ਦੌਰ ਤਾਂ ਸ਼ੁਰੂ ਹੋ ਗਿਆ। ਬਹੁਤ ਸਾਰੀਆਂ ਗੱਲਾਂ ਨੇ, ਮਤਲਬ ਹੁਣ ਪੰਜਾਬ ਦੇ ਵਿੱਚ ਜਿਹੜਾ ਐਮ ਐਲ ਏ ਹੈ, ਕਿੰਨੀ ਕੁ ਸੁਤੰਤਰਤਾ ਉਹਦੇ ਕੋਲ, ਅਫਸਰ ਉਹਦੀ ਕਿੰਨੀ ਕੁ ਗੱਲ ਮੰਨਦੇ ਨੇ, ਇਹ ਵੀ ਤਾਂ ਦੇਖ ਲਓ ਨਾ ਕਿ ਅਫਸਰ ਉਹਦੀ ਗੱਲ ਮੰਨਦੇ ਨੇ ਜਾਂ ਕਿੰਨੀ ਕੁ ਗੱਲ ਮੰਨਦੇ ਨੇ, ਜਾਂ ਉਹਨੂੰ ਕਿੰਨੀ ਕੁ ਸੁਤੰਤਰਤਾ ਦਿੱਤੀ ਹੈ ਗੱਲ ਕਰਨ ਦੀ, ਬੋਲਣ ਦੀ, ਕੰਮ ਕਰਨ ਦੀ। ਅਤੇ ਦੂਜੇ ਪਾਸੇ ਜੇ ਜ਼ਿਆਦਾ ਸੁਤੰਤਰਤਾ ਫਿਰ ਉਹਦੀ ਮਿਸਬਿਹੇਵ, ਕਦੇ ਕਿਸੇ ਦਾ ਪਰਚਾ, ਕਿਸੇ ਦੇ ਕੁਛ, ਕਿਸੇ ਦਾ ਲੈਣ ਦੇਣ, ਹੁਣ ਤਾਂ ਮੈਨੂੰ ਕਹਿੰਦਾ ਸੀ ਇੱਕ ਮੰਤਰੀ ਦੇ ਬਾਹਰ ਕੁਝ ਬੰਦੇ ਬੈਠੇ ਨੇ, ਹਾਂਜੀ ਕੰਮ ਦੱਸੋ, ਤੇ ਐਂ ਪੁੱਛਦੇ ਨੇ, ਮਤਲਬ ਇਸ ਤਰ੍ਹਾਂ ਦੇ। ਉਹ ਕਹਿੰਦੇ ਭ੍ਰਿਸ਼ਟਾਚਾਰ ਰੋਕੋ, ਇੱਥੇ ਤਾਂ ਐਂ ਵੀ ਹਾਂ ਦੱਸੋ ਕੰਮ ਦੱਸੋ ਕਿਵੇਂ ਹੁੰਦਾ, ਉਹ ਆਪੇ ਅਸੀਂ ਕਰਾ ਦਾਂਗੇ। ਤੋ ਇਹੋ ਜਿਹਾ ਕੁਛ ਐਂ ਤਹਿਸੀਲਾਂ ਦੇ 'ਚ ਅਰਜ਼ੀ ਨਵੀਸੀ ਆਪਦਾ ਕਰੀ ਕੁਰੀ ਜਾਂਦੇ ਨੇ। ਉਹ ਜੇ ਕਹਿੰਦੇ ਨੇ ਕਿ ਜੀ ਪੈਸਾ ਤੇ ਕਰਪਸ਼ਨ ਤਾਂ ਖਤਮ, ਉਹ ਕਹਿੰਦੇ ਜੀ ਕਰਪਸ਼ਨ ਤਾਂ ਖਤਮ ਹੋ ਗਈ, ਲੇਕਿਨ ਹੁਣ ਵੱਧ ਗਿਆ ਕੰਮ, ਕਿਉਂਕਿ ਸਖਤੀ ਬਹੁਤ ਹੈ। ਸਖਤੀ ਵਧਣ ਨਾਲ ਦੂਜਾ ਕੰਮ ਪੈਸਾ ਵੀ ਵੱਧ ਗਿਆ। ਤੋ ਇਸ ਤਰ੍ਹਾਂ ਦੇ ਕੰਮ ਚੱਲੀ ਜਾਂਦੇ ਨੇ। ਟਾਈਮ ਜਿਹੜਾ ਨਾ ਹੁਣ ਇਹਨਾਂ ਕੋਲ ਘੱਟ ਹੀ ਹੈ, ਇੱਕ ਇੱਕ ਸਵਾ ਸਾਲ ਹੀ ਰਹਿ ਗਿਆ ਸਾਰਾ, ਅਤੇ ਉਹ ਤੋਂ ਬਾਅਦ ਤਾਂ ਬੜਾ ਕੁਛ ਬਦਲ ਜਾਂਦਾ ਹੁੰਦਾ ਅਖੀਰਲੇ ਸਾਲ, ਅਖੀਰਲੇ ਪੰਜ ਸੱਤ ਮਹੀਨੇ ਤਾਂ। ਅਤੇ ਜੇ ਇਹਨਾਂ ਨੇ ਸਭ ਕੁਛ ਕਰਨਾ ਹੈ ਤਾਂ ਫਿਰ ਤਾਂ ਫਿਰ ਵਾਅਦੇ ਤਾਂ ਪੂਰੇ ਕਰੋ। ਅਤੇ ਹੁਣ ਵਾਅਦੇ ਤਾਂ ਇਹਨੇ ਕੀਤੇ ਨਹੀਂ। ਮਾਨ ਸਾਹਿਬ ਨੂੰ ਵੀ ਤਾਂ ਲੱਗਦਾ ਕਿ ਜਿੱਥੇ ਜਿੱਥੇ ਇਹਨਾਂ ਨੇ ਰੈਲੀ ਕੀਤੀ ਤਾਂ ਕੋਈ ਨਹੀਂ ਜਿੱਤਿਆ, ਕਿਉਂਕਿ ਲੋਕ ਨਾਲ ਦੀ ਨਾਲ ਕਹਿੰਦੇ ਸੀ, ਇਹ ਕਹਿੰਦੇ ਸੀ ਜਾ ਕੇ ਪੰਜਾਬ ਨੂੰ ਪੁੱਛ ਲਓ, ਲੋਕ ਪੁੱਛ ਲੈਂਦੇ ਹੋਣੇ ਵੀ ਉੱਥੇ ਹਜ਼ਾਰ ਰੁਪਇਆ ਦਿੱਤਾ ਔਰਤਾਂ ਨੂੰ, ਨਹੀਂ ਵਾਅਦਾ ਪੂਰਾ ਕੀਤਾ, ਹੋਰ ਵਾਅਦੇ ਪੂਰੇ ਹੋ ਗਏ, ਕਰਪਸ਼ਨ ਖਤਮ ਹੋ ਗਈ, ਤੇ ਸਿੱਖਿਆ ਕ੍ਰਾਂਤੀ ਆ ਗਈ। ਐਡ ਦੇਣੀ ਹੋਰ ਗੱਲ ਹੁੰਦੀ ਹੈ। ਸਿੱਖਿਆ ਕ੍ਰਾਂਤੀ 'ਚ ਕਿੰਨੇ ਹੈ? ਅੱਠ ਸੌ ਛਪੰਜਾ ਦਾ ਪ੍ਰਿੰਸੀਪਲ ਨਹੀਂ ਹੈ ਸੀਨੀਅਰ ਸੈਕੰਡਰੀ ਸਕੂਲਾਂ ਦੇ, ਸੰਤਾਲੀ ਪਰਸੈਂਟ ਹੈਡਮਾਸਟਰ ਨਹੀਂ ਹੈ, ਆ ਬੀ ਸੀ ਹਾਲੇ ਤੱਕ ਨਹੀਂ ਲੱਗਿਆ ਪੰਜਾਬੀ ਯੂਨੀਵਰਸਿਟੀ ਦਾ, ਸਾਲ ਹੋ ਗਿਆ। ਇਹ ਸਿੱਖਿਆ ਕ੍ਰਾਂਤੀ ਹੈ। ਕਈ ਹੋਰ ਯੂਨੀਵਰਸਿਟੀਆਂ ਦੇ ਬੀ ਸੀ ਲਾਉਣ ਵਾਲੇ ਪਏ ਨੇ। ਤੋ ਇਸੇ ਤਰ੍ਹਾਂ ਹੈਲਥ ਕਲੀਨਿਕ ਦਾ ਰੌਲਾ ਪੈ ਗਿਆ, ਜੇ ਹੈਲਥ ਮਿਸ਼ਨ ਦਾ ਪੈਸਾ ਤਾਂ ਮਿਲੂ ਜੇ ਭਗਵੰਤ ਮਾਨ ਦੀ ਫੋਟੋ ਰਹੂਗੀ। ਤੋ ਇਹ ਸਾਰੇ ਦੇ ਵਿੱਚ ਬੜਾ ਕੁਛ ਕਰਨ ਵਾਲਾ ਪਿਆ ਸੀ। ਅਤੇ ਭਗਵੰਤ ਮਾਨ ਉਹ ਤੋਂ ਬਾਅਦ ਜਿਵੇਂ ਉਹਨਾਂ ਦੀ ਬਾਡੀ ਲੈਂਗੁਏਜ ਸੀ, ਅੱਜ ਕੋਈ ਜ਼ਿਆਦਾ ਖੁਸ਼ ਨਹੀਂ ਸੀ, ਜਿਵੇਂ ਅੱਗੇ ਚੁਟਕਲੇ ਸੁਣਾਉਂਦੇ ਨੇ ਮੀਡੀਆ ਨੂੰ, ਕਹਿੰਦੇ ਨਹੀਂ ਨਹੀਂ ਇਹ ਤਾਂ ਪਾਕ ਕਾਂਗਰਸੀ ਤਾਂ ਐਂ ਕਰਦੇ ਹੁੰਦੇ ਨੇ, ਇਹ ਬੰਦੇ ਤੋੜਨਾ ਤੁੜਾਉਣਾ ਇਹਨਾਂ ਦਾ ਕਲਚਰ ਹੈ, ਇਹ ਸਾਡਾ ਕਲਚਰ ਨਹੀਂ। ਕਿਉਂ ਤੁਸੀਂ ਇਹ ਕਹੀ ਜਾਂਦੇ ਹੋ? ਤੁਹਾਡਾ ਕਲਚਰ ਕੀ ਕੀ ਫਰਕ ਹੈ ਤੁਹਾਡੇ ਕਲਚਰ ਦਾ ਮਾਨ ਸਾਹਿਬ? ਉਹੀ ਕੁਛ ਤੁਸੀਂ ਕਰਦੇ ਹੋ ਜਿਹੜੀਆਂ ਰਵਾਇਤੀ ਪਾਰਟੀਆਂ ਕਰਦੀਆਂ ਸੀ। ਜੋ ਧੱਕਾ ਤੁਹਾਡੇ ਨਾਲ ਤੁਸੀਂ ਆਪ ਹੀ ਕਿਹਾ, ਅੱਜ ਜੋ ਦਿੱਲੀ 'ਚ ਉਹਨਾਂ ਦੀ ਪੁਲਿਸ ਨੇ ਕੀਤਾ, ਤੁਸੀਂ ਪੰਜਾਬ 'ਚ ਵੀ ਕਰਿਆ, ਅੰਮ੍ਰਿਤਸਰ 'ਚ ਕੀਤਾ, ਫਗਵਾੜੇ ਕੀਤਾ, ਬਠਿੰਡੇ ਕੀਤਾ, ਹੋਰ ਮੇਅਰ ਕਿਵੇਂ ਬਣੇ ਨੇ? ਉਹ ਸਾਰੇ ਕਿਤੇ ਚੱਲਦਾ, ਜਿਹਦੇ ਹੱਥ ਸੱਤਾ ਹੁੰਦੀ ਹੈ ਉਹ ਐਂ ਕਰਦਾ। ਤੋ ਇਹ ਲੋਕ ਹੁਣ ਸਿਆਣੇ ਜਿਹੇ ਹੋਈ ਜਾਂਦੇ ਨੇ, ਲੋਕਾਂ ਨੂੰ ਸਭ ਕੁਛ ਪਤਾ ਲੱਗ ਗਿਆ ਵੀ ਕੀ ਹੋਣਾ। ਪਰ ਅਸੀਂ ਤਾਂ ਗੱਲ ਇਹ ਕਹਿੰਦੇ ਹਾਂ, ਕੇਜਰੀਵਾਲ ਸਾਹਿਬ ਥੋੜ੍ਹੇ ਪੰਜਾਬ 'ਤੇ ਰਹਿਮ ਕਰਨ, ਹੁਣ ਪੰਜਾਬ ਵਾਲਿਆਂ ਨੂੰ ਕੰਮ ਕਰ ਲੈਣ, ਭਗਵੰਤ ਮਾਨ ਨੂੰ ਕੰਮ ਕਰ ਲੈਣ। ਭਗਵੰਤ ਮਾਨ ਵੈਸੇ ਤਾਂ ਜ਼ਮੀਨ ਨਾਲ ਜੁੜਿਆ ਬੰਦਾ ਨਾ, ਇੱਥੋਂ ਹੀ ਗਿਆ, ਕਿੰਨੇ ਵਾਰੀ ਢੀਂਡਸੇ ਨੂੰ ਹਰਾਇਆ, ਪਿਓ ਨੂੰ ਵੀ ਹਰਾਇਆ, ਪੁੱਤ ਨੂੰ ਵੀ ਹਰਾਇਆ, ਲੋਕਾਂ 'ਚੋਂ ਗਿਆ ਅਤੇ ਆਮ ਘਰਾਂ 'ਚੋਂ ਨਿਕਲ ਕੇ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਪਰ ਕੰਮ ਤਾਂ ਕਰਨ ਦਿਓ ਨਾ ਉਹਨੂੰ। ਉਹਨੂੰ ਇਹ ਤਾਂ ਗੱਲ ਦੇਖਣ ਦਿਓ ਵੀ ਕਿਵੇਂ ਕੰਮ ਕਰਨਾ, ਤਾਂ ਕੰਮ ਕਰਨ ਦਿਓ, ਇਹਨਾਂ ਦੇ ਬੰਦਿਆਂ ਨੂੰ ਵੀ ਕੰਮ ਕਰਨ ਦਿਓ। ਜੇ ਤੁਸੀਂ ਚਾਹੁੰਦੇ ਹੋ ਕੁਛ ਪੰਜਾਬ ਦਾ ਫਾਇਦਾ ਹੋ, ਜੇ ਪੰਜਾਬ ਦਾ ਕਰਜ਼ਾ ਵਧੀ ਜਾਂਦਾ, ਪੰਜਾਬ ਦੀ ਕਿਸਾਨੀ ਰੁਲ ਰਹੀ ਹੈ, ਤੋ ਇਸ ਕਰਕੇ ਸਾਰੇ ਬਹੁਤ ਬਹੁਤ ਜਿਹੜੇ ਖੇਤਰ ਨੇ ਜਿੱਥੇ ਕੰਮ ਕਰਨ ਵਾਲੇ ਪਏ ਨੇ। ਅਤੇ ਜੇ ਅੱਜ ਦੀ ਤੁਹਾਡੀ ਬੁਲਾਈ ਹੋਈ ਮੀਟਿੰਗ ਮੰਨ ਲਓ, ਜਿਹੜੇ ਤੁਹਾਡੇ ਤਿੰਨੇ ਮੰਤਰ ਨੇ ਉਹਨਾਂ ਨੂੰ ਚੱਲਣ ਦਿਓ, ਦਿੱਲੀ ਦਾ ਦਖਲ ਘੱਟ ਕਰੋ, ਅਤੇ ਮੇਰਾ ਖਿਆਲ ਹੈ ਸ਼ਾਇਦ ਕੋਈ ਗੱਲ ਜ਼ਿਆਦਾ ਬਣ ਜੇ। ਲੇਕਿਨ ਇਸ ਗੱਲ ਦਾ ਜ਼ਰੂਰ ਰੋਸ ਰਹੂਗਾ ਕਿ ਤੁਸੀਂ ਤੀਹ ਮਿੰਟ ਦੇ ਭਾਸ਼ਣ ਲਈ ਪੰਜਾਬ ਦੇ ਪੰਜ ਸੌ ਬੰਦਿਆਂ ਨੂੰ ਉੱਥੇ ਬੁਲਾ ਲਿਆ ਅਤੇ ਖਰਚਾ ਪੰਜਾਬ ਦਾ। ਪੰਜਾਬ ਪਹਿਲਾਂ ਹੀ ਕਰਜ਼ਈ ਹੈ ਅਤੇ ਇਸ ਕਰਕੇ ਜੇ ਆਹੀ ਕੁਛ ਕਰਨਾ ਸੀ ਇੱਥੇ ਬੈਠਿਆਂ ਨੂੰ ਕਰ ਲੈਂਦੇ, ਚਾਰ ਕੰਮ ਹੀ ਕਰਦੇ ਪੰਜਾਬ 'ਚ ਬੈਠੇ ਬੰਦੇ, ਅਤੇ ਹਾਲੇ ਤੱਕ ਨਹੀਂ ਪਹੁੰਚੇ ਹੋਣੇ ਤੁਹਾਡੇ ਭਾਸ਼ਣ ਸੁਣਨ ਤੋਂ ਬਾਅਦ ਉਹ। ਖੈਰ, ਇਸ ਵੀਡੀਓ ਤੋਂ ਬਾਅਦ ਆਪਾਂ ਐਨਾਲਿਸਿਸ ਜ਼ਰੂਰ ਕਰਾਂਗੇ ਕਿ ਜਿਹੜੀ ਹੁਣ ਜਿਹੜੀ ਇਹ ਚੇਂਜ ਆਈ ਹੈ, ਇਸ ਤੋਂ ਬਾਅਦ ਪੰਜਾਬ ਦੇ ਵਿੱਚ, ਪੰਜਾਬ ਦੀ ਸਰਕਾਰ ਦੇ ਵਿੱਚ, ਉਹਦੇ ਪ੍ਰਬੰਧ ਦੇ ਵਿੱਚ ਕਿਸ ਕਿਸਮ ਦੀ ਤਬਦੀਲੀ ਆ ਰਹੀ ਹੈ, ਕਿਉਂਕਿ ਤਾਂ ਪਾਰਟੀ ਬਦਲਾਅ ਲਈ ਸੀ, ਕਿਸ ਕਿਸਮ ਦਾ ਬਦਲਾਅ ਆ ਰਿਹਾ ਉਹ ਆਪਾਂ ਅਗਲੀ ਕਿਸੇ ਵੀਡੀਓ 'ਚ ਗੱਲ ਕਰਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਕੱਲ੍ਹ।